ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ 8 ਵੱਜ ਗਏ ਨੇ। ਤਰੀਕ ਅੱਜ ਹੈਗੀ 17 ਅਗਸਤ, ਦਿਨ ਐਤਵਾਰ। ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆ ਇੱਕ ਚਮਚ ਹਰ ਰੋਜ਼ ਖਾਣ ਦੇ ਨਾਲ ਮੇਰਾ 7 ਕਿੱਲੋ ਭਾਰ ਘਟ ਗਿਆ। ਇਹ ਗੱਲ ਆਪਣੀ ਇੱਕ ਭੈਣ ਨੇ ਸਾਂਝੀ ਕੀਤੀ ਹੈ ਜੀ ਆਪਣੇ ਨਾਲ ਕਮੈਂਟਾਂ ਦੇ ਵਿੱਚ। ਸੋ ਉਹਦਾ ਮੈਂ ਤੁਹਾਨੂੰ ਪ੍ਰੂਫ ਵੀ ਦਿਖਾਉਂਗੀ, ਉਹਨਾਂ ਦਾ ਕਮੈਂਟ ਜਿਹੜਾ ਗਾ ਮੈਂ ਇੱਥੇ ਸਕਰੀਨਸ਼ਾਟ ਲਾ ਦੂੰਗੀ, ਤੁਸੀਂ ਪੜ੍ਹ ਲਿਓ। ਤੇ ਉਹਨਾਂ ਨੇ ਕਿਹੜੀ ਚੀਜ਼ ਦਾ ਇੱਕ ਚਮਚ ਖਾਧਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਤੇ ਕਿਵੇਂ ਖਾਣਾ, ਕਿਸ ਸਮੇਂ ਖਾਣਾ ਉਹ ਵੀ ਸ਼ੇਅਰ ਕਰੂੰਗੀ, ਤੇ ਕਿੱਥੋਂ ਤੁਹਾਨੂੰ ਉਹ ਚੀਜ਼ ਮਿਲੂਗੀ, ਠੀਕ ਹੈ। ਸੋ ਇਸ ਕਰਕੇ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ ਤੇ ਸਕਿਪ ਨਾ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਹੈ, ਅੱਜ ਤੋਂ 4-5 ਦਿਨ ਪਹਿਲਾਂ ਦੀ ਗੱਲ ਹੈ, ਹਾਂਜੀ 4-5 ਦਿਨ ਪਹਿਲਾਂ ਨਾ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਤੁਹਾਡੇ ਨਾਲ, ਜਿਹਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਹੋਮ ਰੈਮੇਡੀ ਸ਼ੇਅਰ ਕੀਤੀ ਸੀ, ਯਾਨੀ ਕਿ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਘਰੇਲੂ ਨੁਸਖਾ, ਹਨਾ। ਕਾਹਦੇ ਵਾਸਤੇ ਸ਼ੇਅਰ ਕੀਤਾ ਸੀ? ਕਿਸੇ ਨੂੰ ਕੋਲੇਸਟ੍ਰੋਲ ਦੀ ਪ੍ਰੋਬਲਮ ਹੋਵੇ, ਹਨਾ, ਸਰੀਰ ਦੇ ਵਿੱਚ ਬਲੋਕਿੰਗ ਹੋਵੇ, ਜਾਂ ਫਿਰ ਬਲੱਡ ਸ਼ੂਗਰ ਹੋਵੇ, ਸ਼ੂਗਰ ਹੋਵੇ, ਕਿਸੇ ਨੂੰ ਥਕਾਵਟ ਰਹਿੰਦੀ ਹੋਵੇ, ਸਰੀਰ ਡਿੱਗੂ ਡਿੱਗੂ ਕਰਦਾ ਹੋਵੇ, ਤੇ ਇਮਿਊਨਿਟੀ ਸਟਰੋਂਗ ਕਰਨ ਵਾਸਤੇ ਤੇ ਇੱਥੋਂ ਤੱਕ ਕਿ ਹੋਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਣ ਵਾਸਤੇ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਅਰਜੁਨ ਦਾ ਜਿਹੜਾ ਦਰਖਤ ਹੁੰਦਾ ਉਹਦੀ ਖੱਲ, ਹਨਾ, ਜਿਵੇਂ ਜਿਹਨੂੰ ਆਪਾਂ ਕਹਿੰਦੇ ਨੇ ਸੱਕ, ਉਹ ਸ਼ੇਅਰ ਕੀਤਾ ਸੀ ਮੈਂ ਤੁਹਾਡੇ ਨਾਲ। ਔਰ ਹਿੰਦੀ 'ਚ ਇਹਨੂੰ ਇਹ ਵੀ ਕਹਿ ਦਿੰਦੇ ਨੇ ਅਰਜੁਨ ਦੇ ਦਰਖਤ ਦੀ ਛਾਲ, ਹਨਾ, ਹਿੰਦੀ 'ਚ ਇਹ ਚੀਜ਼ ਵੀ ਕਹਿ ਦਿੰਦੇ ਆ। ਪੰਸਾਰੀਆਂ ਦੀ ਦੁਕਾਨ ਤੋਂ ਵੀ ਇਹ ਚੀਜ਼ ਮਿਲ ਜਾਂਦੀ ਆ, ਠੀਕ ਹੈ। ਤੁਸੀਂ ਕੀ ਕਹਿ ਕੇ ਲੈਣਾ ਉਹ ਵੀ ਮੈਂ ਤੁਹਾਨੂੰ ਦੱਸੂਗੀ। ਇਹ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਹਨਾ। ਪਰ ਆਪਾਂ ਨੂੰ ਇਹਦੇ ਨਾਲ ਇੱਕ ਚੀਜ਼ ਹੋਰ ਪਤਾ ਚੱਲੀ ਆ ਜਿਹੜੀ ਆਪਣੀ ਇੱਕ ਭੈਣ ਨੇ ਸਾਂਝੀ ਕੀਤੀ ਆ। ਉਹ ਉਹਨਾਂ ਨੇ ਦੱਸਿਆ, ਕਹਿੰਦੀ ਭੈਣੇ ਵੀ ਮੈਂ ਇਸ ਚੀਜ਼ ਦਾ ਪਾਊਡਰ ਲਿਆਂਦਾ ਸੀ ਪੰਸਾਰੀਆਂ ਦੀ ਦੁਕਾਨ ਤੋਂ, ਅਰਜੁਨ ਦੀ ਦਰਖਤ ਦੀ ਨਾ, ਤੁਸੀਂ ਜਾ ਕੇ ਪੁੱਛ ਸਕਦੇ ਹੋ ਵੀ ਅਰਜੁਨ ਦਾ ਜਿਹੜਾ ਦਰਖਤ ਆ ਉਹਦਾ ਪਾਊਡਰ ਚਾਹੀਦਾ, ਠੀਕ ਆ। ਲਾਲ ਜਿਹੇ ਰੰਗ 'ਚ ਹੁੰਦਾ, ਥੋੜਾ ਲਾਲੀਪਨ 'ਚ ਹੋਊਗਾ, ਠੀਕ ਆ। ਇਹ ਤੁਸੀਂ ਦੇਖ ਲਿਓ ਧਿਆਨ ਨਾਲ, ਕਿਤੇ ਐਵੇਂ ਜਾਲੀ ਚੀਜ਼ ਵੀ ਨਾ ਚੱਕ ਲਿਆਇਓ, ਕਿਉਂਕਿ ਅੱਜ ਕੱਲ੍ਹ ਮਿਲਾਵਟ ਵਾਲੀਆਂ ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ ਨੇ।
ਥੋੜਾ ਲਾਲੀਪਨ ਚ ਹੋਊਗਾ। ਤੇ ਜੇ ਤੁਹਾਨੂੰ ਅਰਜੁਨ ਦਾ ਦਰਖਤ ਵੀ ਤੁਹਾਡੇ ਨੇੜੇ ਤੇੜੇ ਕਿਤੇ ਹੈਗਾ ਹਨਾ, ਤੁਸੀਂ ਉਹਦੀ ਜਿਹੜਾ ਸੱਕ ਆ ਉਹ ਲਿਆ ਕੇ ਉਹਨੂੰ ਸੁਕਾ ਕੇ ਪਾਊਡਰ ਬਣਾਉਣਾ ਤਾਂ ਵੀ ਤੁਸੀਂ ਕਰ ਸਕਦੇ ਹੋ। ਮੈਂ ਤੁਹਾਡੇ ਨਾਲ ਇੱਥੇ ਅਰਜੁਨ ਦੇ ਦਰਖਤ ਦੀ ਜਿਹੜੀ ਫੋਟੋ ਆ ਉਹ ਸ਼ੇਅਰ ਕਰ ਦੂੰਗੀ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਵੀ ਅਰਜੁਨ ਦਾ ਜਿਹੜਾ ਦਰਖਤ ਉਹ ਦਿਖਦਾ ਕਿਹੋ ਜਿਹਾ, ਠੀਕ ਹੈ। ਉਹ ਦੇਖ ਕੇ ਫਿਰ ਤੁਹਾਨੂੰ ਪਤਾ ਚੱਲ ਜੂ, ਠੀਕ ਹੈ। ਤੇ ਜਿਹੇ ਜਿਹਾ ਉਹਦੇ ਸੱਕ ਦਾ ਰੰਗ ਹੋਊ ਨਾ, ਜਿਹੜਾ ਪਾਊਡਰ ਆਪਾਂ ਪੰਸਾਰੀਆਂ ਤੋਂ ਲੈਣਾ ਉਹਦਾ ਰੰਗ ਵੀ ਉਹੇ ਜਿਹਾ ਹੀ ਹੋਊਗਾ। ਫਿਰ ਤੁਹਾਨੂੰ ਪਤਾ ਚੱਲਣ 'ਚ ਆਸਾਨੀ ਹੋ ਜੂਗੀ ਵੀ ਪਾਊਡਰ ਜਿਹੜਾ ਅਸਲੀ ਹੈ ਕਿ ਨਹੀਂ, ਨਕਲੀ ਹੈ ਨਾ, ਕਿਉਂਕਿ ਕਈ ਵਾਰੀ ਹੋਰ ਵੀ ਬਹੁਤ ਸਾਰੀਆਂ ਮਿਲਾਵਟਾਂ ਅਗਲਾ ਕਰ ਦਿੰਦਾ। ਜੇ ਤੁਸੀਂ ਘਰੇ ਤਿਆਰ ਕਰ ਲਓ ਤਾਂ ਬਹੁਤ ਵਧੀਆ। ਤਾਂ ਉਸ ਭੈਣ ਨੇ ਕਮੈਂਟ ਕਰਕੇ ਦੱਸਿਆ, ਮੈਂ ਇੱਥੇ ਦੁਬਾਰਾ ਉਹ ਕਮੈਂਟ ਤੁਹਾਡੇ ਨਾਲ ਸਕਰੀਨਸ਼ਾਟ ਲਾ ਰਹੀ ਹਾਂ। ਉਹ ਭੈਣ ਕਹਿੰਦੀ ਵੀ ਮੈਂ ਇਸ ਦਾ ਇੱਕ ਚਮਚ ਹਰ ਰੋਜ਼ ਖਾਲੀ ਪੇਟ ਲੈਂਦੀ ਰਹੀ ਹਾਂ। ਕਹਿੰਦੀ ਮੇਰਾ ਇਹਦੇ ਨਾਲ ਭਾਰ ਵੀ ਘਟ ਗਿਆ 7 ਕਿੱਲੋ। 7 ਕਿੱਲੋ ਬਹੁਤ ਵੱਡੀ ਗੱਲ ਹੈ ਜੀ। ਅੱਜ ਦੇ ਟਾਈਮ ਤਾਂ ਕਿੱਲੋ 2 ਕਿੱਲੋ ਭਾਰ ਘਟਾਉਣਾ ਵੀ ਬਹੁਤ ਔਖਾ ਹੋ ਜਾਂਦਾ ਹਨਾ। ਤੇ ਔਰ ਬਹੁਤ ਸਾਰੀ ਮੈਂ ਤੁਹਾਡੇ ਨਾਲ ਤਾਂ ਸਾਂਝੀ ਕਰ ਰਹੀ ਹਾਂ ਕਿਉਂਕਿ ਇਦਾਂ ਦੀਆਂ ਬਹੁਤ ਸਾਰੀਆਂ ਐਪ ਸ਼ੁਰੂ ਹੋਈਆਂ ਨੇ ਜਾਂ ਬਹੁਤ ਸਾਰੇ ਹਨਾ ਇਹੋ ਜਿਹੇ ਇਲਾਜ ਸ਼ੁਰੂ ਹੋਏ ਨੇ ਜਿਹਦੇ 'ਚ ਅਗਲਾ ਕਹਿੰਦਾ ਜੀ ਆਓ ਸਾਡੇ ਕੋਲ, ਤੁਹਾਨੂੰ ਭਾਰ ਘਟਾ ਕੇ ਦੇਵਾਂਗੇ। ਬਹੁਤ ਜ਼ਿਆਦਾ ਖਰਚਾ ਵੀ ਹੁੰਦਾ ਤੇ ਕਈਆਂ ਦਾ ਤਾਂ ਫਿਰ ਖਰਚਾ ਹੋਣ ਤੋਂ ਬਾਅਦ ਵੀ ਨਹੀਂ ਭਾਰ ਘਟਦਾ ਹਨਾ। ਸੋ ਇਸ ਕਰਕੇ ਤੁਸੀਂ ਇਹ ਚੀਜ਼ ਜ਼ਰੂਰ ਖਾਇਓ। ਉਸ ਭੈਣ ਨੇ ਦੇਖੋ ਦੱਸਿਆ, ਕਹਿੰਦੇ ਵੀ ਮੇਰਾ 7 ਕਿੱਲੋ ਵਜ਼ਨ ਘਟਿਆ। ਇਹਦਾ ਮਤਲਬ ਉਹਨਾਂ ਨੇ ਚੈੱਕ ਕੀਤਾ ਹਨਾ, ਤਾਂ ਉਹਨਾਂ ਨੇ ਆਪਦਾ ਐਕਸਪੀਰੀਅੰਸ ਤੁਹਾਡੇ ਨਾਲ ਆਪਣੇ ਨਾਲ ਸ਼ੇਅਰ ਕੀਤਾ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿਉਂਕਿ ਕਮੈਂਟ ਬਹੁਤ ਘੱਟ ਲੋਕ ਹਨਾ ਜਿਹੜੇ ਜਾ ਕੇ ਇੱਕ ਦੂਜੇ ਦਾ ਕਮੈਂਟ ਪੜ੍ਹਦੇ ਨੇ। ਤੇ ਤੁਸੀਂ ਉਹ ਵਾਲੀ ਵੀਡੀਓ ਥੱਲੇ ਉਹਨਾਂ ਦਾ ਕਮੈਂਟ ਵੀ ਦੇਖ ਸਕਦੇ ਹੋ ਜਾ ਕੇ, ਜਿਹੜੀ ਮੈਂ ਅੱਜ ਤੋਂ 4-5 ਕੁ ਦਿਨ ਪਹਿਲਾਂ ਹੋਮ ਰੈਮੇਡੀ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ। ਮੈਨੂੰ ਬਹੁਤ ਚੰਗਾ ਲੱਗਿਆ ਹਨਾ ਵੀ ਉਸ ਭੈਣ ਨੇ ਆਪਦਾ ਆਪਣਾ ਐਕਸਪੀਰੀਅੰਸ ਆਪਣੇ ਨਾਲ ਸ਼ੇਅਰ ਕੀਤਾ ਔਰ ਉਹਨੇ ਨਾਲ ਇਹ ਵੀ ਦੱਸਿਆ, ਕਹਿੰਦੇ ਵੀ ਮੇਰੇ ਦੀਦੀ ਬਹੁਤ ਸਾਰੀਆਂ ਪ੍ਰੋਬਲਮਸ ਠੀਕ ਹੋਈਆਂ ਨੇ ਇਹ ਚੀਜ਼ ਖਾਣ ਨਾਲ। ਔਰ ਜਿਹੜੀ ਮੈਂ ਤੁਹਾਨੂੰ ਦੱਸਿਆ ਨਾ ਅਰਜੁਨ ਦੇ ਦਰਖਤ ਦੀ ਜਿਹੜੀ ਸੱਕ ਆ ਜਿਹਦੇ ਬਾਰੇ ਦੱਸਿਆ, ਔਰ ਇਹਨੂੰ ਆਯੁਰਵੈਦਿਕ ਵਿੱਚ ਤਾਂ ਇਹ ਤੋਂ ਤੁਸੀਂ ਐਂ ਸਮਝ ਲਓ ਵੀ ਹਜ਼ਾਰਾਂ ਸਾਲਾਂ ਤੋਂ ਇਸਤੇਮਾਲ ਕਰਦੇ ਆਉਂਦੇ ਨੇ, ਪਰ ਸਾਇੰਸ ਦੇ ਵਿੱਚ ਪਹਿਲਾਂ ਇਹਨੂੰ ਪ੍ਰਮਾਣ ਨਹੀਂ ਸੀ ਮਿਲਿਆ, ਪਰ ਹੁਣ ਇਹਨੂੰ ਸਾਇੰਸ ਦੇ ਵਿੱਚ ਵੀ ਇਸ ਚੀਜ਼ ਨੂੰ ਮੰਨ ਲਿਆ ਵੀ ਜਿਹੜਾ ਦਰਖਤ ਹੈ ਇਹ ਬਹੁਤ ਹੀ ਜ਼ਿਆਦਾ ਗੁਣਾਕਾਰੀ ਹੈ, ਬਹੁਤ ਬਿਮਾਰੀਆਂ ਨੂੰ ਠੀਕ ਕਰਦਾ ਹੈ, ਬਹੁਤ ਬਿਮਾਰੀਆਂ ਤੋਂ ਇਹ ਸਾਨੂੰ ਬਚਾਉਂਦਾ ਹੈ, ਠੀਕ ਹੈ। ਬਹੁਤ ਗੁਣਾਕਾਰੀ ਦਰਖਤ ਹੈ। ਸਾਇੰਸ ਨੇ ਵੀ ਪਹਿਲਾਂ ਚੂਹਿਆਂ ਤੇ ਵੀ ਟੈਸਟ ਕੀਤਾ, ਫਿਰ 100 ਬੰਦੇ ਲੈ ਲਏ ਉਹਨਾਂ ਨੇ, 100 ਬੰਦਿਆਂ ਨੂੰ ਹਰ ਰੋਜ਼ ਉਹਨਾਂ ਨੇ ਇਹ ਖਵਾਉਣਾ ਸ਼ੁਰੂ ਕੀਤਾ ਔਰ ਉਹਨਾਂ ਨੇ ਦੇਖਿਆ ਵੀ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪਹਿਲਾਂ ਪ੍ਰੋਬਲਮ ਸੀ ਉਹ ਜਾਂ ਤਾਂ ਖਤਮ ਹੋ ਗਈਆਂ ਜਾਂ ਘਟ ਗਈਆਂ। ਸੋ ਇਸ ਕਰਕੇ ਜਿਹੜੀ ਅੰਗਰੇਜ਼ੀਆਂ ਦਵਾਈਆਂ ਆਪਾਂ ਖਾਂਦੇ ਆ ਉਹਨਾਂ ਦੇ ਜੇ ਇੱਕ ਫਾਇਦੇ 10 ਨੁਕਸਾਨ ਹੁੰਦੇ ਨੇ, ਪਰ ਜਿਹੜੀਆਂ home remedies ਜਾਂ ਘਰੇਲੂ ਨੁਸਖੇ ਆਪਾਂ ਅਪਣਾਉਂਦੇ ਆ ਉਹਦੇ ਨਾਲ ਆਪਾਂ ਨੂੰ ਫਾਇਦੇ ਹੀ ਫਾਇਦੇ ਹੁੰਦੇ ਆ, ਨੁਕਸਾਨ ਕੋਈ ਨਹੀਂ ਹੁੰਦਾ। ਜੇ ਉਹ ਫਾਇਦਾ ਨਹੀਂ ਨਾ ਕਰੂਗਾ ਜੀ, ਉਹ ਤੁਹਾਨੂੰ ਨੁਕਸਾਨ ਵੀ ਨਹੀਂ ਕਰੂਗਾ। ਪਰ ਜਿਹੜੀਆਂ ਅੰਗਰੇਜ਼ੀ ਦਵਾਈਆਂ ਉਹ ਇੱਕ ਫਾਇਦਾ ਤੇ 10 ਨੁਕਸਾਨ ਕਰਦੀਆਂ।
ਸੋ ਸਾਨੂੰ ਪੁਰਾਣੇ ਟਾਈਮ ਦੇ ਵਿੱਚ ਦੇਖੋ ਕਿਹੜੀਆਂ ਅੰਗਰੇਜ਼ੀ ਦਵਾਈਆਂ ਸੀ। ਪੁਰਾਣੇ ਟਾਈਮ ਦੇ ਵਿੱਚ ਜਿਹੜੇ ਆਪਣੇ ਬਜ਼ੁਰਗ ਸੀ, ਆਪਣੇ ਵੱਡੇ ਸੀ, ਉਹ ਹਮੇਸ਼ਾ ਘਰੇਲੂ ਨੁਸਖੇ, ਦੇਸੀ ਦਵਾਈਆਂ ਹੀ ਇਸਤੇਮਾਲ ਕਰਦੇ ਸੀ ਤੇ ਦੇਖੋ ਆਪਣੇ ਨਾਲੋਂ ਜ਼ਿਆਦਾ ਤੰਦਰੁਸਤ ਹੁੰਦੇ ਸੀ ਉਹ, ਹਨਾ। ਇੱਕ ਤਾਂ ਖੁਰਾਕਾਂ ਇਦਾਂ ਦੀਆਂ ਸੀ ਤੇ ਦੂਸਰਾ ਉਹ ਜਿਹੜੀ ਦਵਾਈਆਂ ਵੀ ਲੈਂਦੇ ਸੀ, ਉਹ ਵੀ ਦੇਸੀ ਢੰਗ ਨਾਲ, ਦੇਸੀ ਤਰੀਕੇ ਨਾਲ ਲੈਂਦੇ ਸੀ। ਸੋ ਇਹਨੂੰ ਤੁਸੀਂ ਲੈਣਾ ਕਿਵੇਂ ਆ? ਤੁਸੀਂ ਇਹ ਪਾਊਡਰ ਦਾ ਇੱਕ ਚਮਚ ਜਿਹੜਾ ਹੈਗਾ ਤੁਸੀਂ ਰੋਜ਼ ਲੈ ਸਕਦੇ ਹੋ, ਪਰ ਇੱਕ ਚਮਚ ਤੋਂ ਜ਼ਿਆਦਾ ਨਹੀਂ ਲੈਣਾ। ਚਮਚ ਵੀ ਜਿਹੜਾ ਹੁੰਦਾ ਨਾ ਆਪਣਾ ਟੀ ਸਪੂਨ, ਇਹ ਵੀ ਨਾ ਹੋਵੇ, ਚਮਚ ਵੀ ਕਈ ਤਰ੍ਹਾਂ ਦੇ ਹੁੰਦੇ ਆ, ਇੱਕ ਵਿਚਾਲੜੇ ਮੇਲ ਦਾ ਹੁੰਦਾ, ਇੱਕ ਵੱਡਾ ਚਮਚ ਹੁੰਦਾ। ਵੱਡਾ ਚਮਚ ਨਾ ਲੈਣ ਬਹਿ ਜਿਓ, ਛੋਟਾ ਚਮਚ ਤੁਸੀਂ ਗੁਣਗੁਣੇ ਪਾਣੀ ਦੇ ਨਾਲ ਸਵੇਰੇ ਖਾਲੀ ਪੇਟ ਲੈ ਸਕਦੇ ਹੋ, ਜਾਂ ਫਿਰ ਤੁਸੀਂ ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਇਹਦਾ ਇੱਕ ਚਮਚ ਭਿਉਂ ਕੇ ਰੱਖ ਦਿਓ, ਠੀਕ ਹੈ, ਤੇ ਉਹ ਸਵੇਰੇ ਉੱਠ ਕੇ ਤੁਸੀਂ ਪੀ ਲਓ, ਠੀਕ ਹੈ, ਇਹ ਵੀ ਕਰ ਸਕਦੇ ਹੋ। ਜਾਂ ਫਿਰ ਤੁਸੀਂ ਕੀ ਕਰ ਸਕਦੇ ਹੋ, ਇੱਕ ਗਲਾਸ ਪਾਣੀ ਦੇ ਵਿੱਚ ਇਹਨੂੰ ਭਿਉਂ ਕੇ ਰੱਖ ਦਿਓ, ਤੜਕੇ ਉੱਠ ਕੇ ਉਹ ਗਲਾਸ ਜਿਹਦੇ ਵਿੱਚ ਇਹ ਮਿਲਾਇਆ ਹੋਇਆ ਤੁਸੀਂ ਇੱਕ ਗਲਾਸ ਪਾਣੀ, ਉਹਨੂੰ ਇੱਕ ਭਾਂਡੇ 'ਚ ਪਾ ਕੇ ਗੈਸ ਤੇ ਰੱਖੋ ਤੇ ਉਹਨੂੰ ਓਨਾ ਕੁ ਉਬਾਲੋ ਜਦ ਤੱਕ ਉਹ ਇੱਕ ਗਲਾਸ ਤੋਂ ਅੱਧਾ ਨਾ ਰਹਿ ਜੇ। ਜਦੋਂ ਅੱਧਾ ਰਹਿ ਗਿਆ, ਉਹਨੂੰ ਛਾਣ ਕੇ ਪੀ ਲਓ। ਇਹ ਤੁਹਾਡੀ ਮਰਜ਼ੀ ਹੈ, ਤਿੰਨਾਂ ਵਿੱਚੋਂ ਜਿਸ ਮਰਜ਼ੀ ਤਰੀਕੇ ਨਾਲ ਖਾ ਪੀ ਲਓ, ਬਸ ਜਾਣਾ ਤਾਂ ਆਪਣੇ ਪੇਟ 'ਚ ਹੀ ਹੈ, ਹਨਾ। ਤਰੀਕੇ ਤਿੰਨ ਤਰ੍ਹਾਂ ਦੇ ਨੇ, ਹੁਣ ਜਿਵੇਂ ਮਰਜ਼ੀ ਤੁਸੀਂ ਉਹਨੂੰ ਪੀ ਲਓ, ਠੀਕ ਹੈ ਜੀ। ਇਹਦੇ ਨਾਲ ਨਾ ਸਿਰਫ ਤੁਹਾਡਾ ਮਤਲਬ ਕਿ ਬਿਮਾਰੀਆਂ ਠੀਕ ਹੋਣਗੀਆਂ, ਬਸ ਜਿਵੇਂ ਉਹ ਭੈਣ ਨੇ ਦੱਸਿਆ, ਕਹਿੰਦੀ ਮੇਰਾ 7 ਕਿਲੋ ਤੱਕ ਵਜ਼ਨ ਘਟਿਆ। ਅਗਰ ਮੰਨ ਲਓ ਇਹਦੇ ਨਾਲ ਆਪਣਾ 5 ਕਿਲੋ ਵੀ ਵਜ਼ਨ ਘਟ ਜਾਂਦਾ ਤਾਂ ਵੀ ਮੇਰੇ ਖਿਆਲ ਦੇ ਵਿੱਚ ਬਹੁਤ ਵਧੀਆ ਗੱਲ ਹੈ। ਪਰ ਹਾਂ, ਇੱਕ ਚੀਜ਼ ਮੈਂ ਜ਼ਰੂਰ ਦੱਸੂੰਗੀ, ਇਹ ਗਰਮ ਹੁੰਦਾ ਹੈ। ਜੇ ਆਪਾਂ ਇਹਨੂੰ ਹਿਸਾਬ ਨਾਲ ਖਾਈਏ ਨਾ, ਜਿਵੇਂ ਮੈਂ ਦੱਸਿਆ ਉਨੀ ਕੁ ਕੁਆਂਟੀਟੀ ਦੇ ਵਿੱਚ ਖਾਈਏ, ਤਾਂ ਤਾਂ ਇਹ ਜ਼ਿਆਦਾ ਗਰਮੈਸ਼ ਨਹੀਂ ਕਰਦਾ। ਲੇਕਿਨ ਜੇ ਆਪਾਂ ਇਹਨੂੰ ਓਵਰਲੋਡ ਖਾਈਏ, ਕਈ ਲੋਕ, ਕਈ ਵਾਰੀ ਆਪਾਂ ਸੋਚ ਲੈਂਦੇ ਹਾਂ, ਆਪਾਂ ਥੋੜੀ ਜਿਹੀ ਜ਼ਿਆਦਾ ਖਾ ਲਾਂਗੇ, ਖਾਣੀ ਛੇਤੀ ਅਸਰ ਕਰੂ, ਖਾਣੀ ਜ਼ਿਆਦਾ ਅਸਰ ਕਰੂ, ਖਾਣੀ ਅਸੀਂ ਜ਼ਿਆਦਾ ਛੇਤੀ ਠੀਕ ਹੋ ਜਾਵਾਂਗੇ। ਪਰ ਫਿਰ ਨਾ ਦੇਖੋ, ਜਿਵੇਂ ਹੁਣ ਬਦਾਮ ਡਰਾਈ ਫਰੂਟਸ ਹੁੰਦੇ ਆ ਹਨਾ, ਉਹਨੂੰ ਜੇ ਆਪਾਂ ਹਿਸਾਬ ਨਾਲ ਖਾਈਏ ਤਾਂ ਉਹ ਆਪਣੇ ਲਈ ਗੁਣਾਕਾਰੀ ਆ, ਪਰ ਜੇ ਆਪਾਂ ਉਹਨੂੰ ਓਵਰਲੋਡ ਖਾਈਏ, ਖਾਈ ਚੱਲੀਏ, ਦਿਨ 'ਚ ਕਈ ਕਈ ਵਾਰੀ ਖਾ ਲਈਏ, ਤਾਂ ਫਿਰ ਉਹ ਸਾਡੇ ਸਰੀਰ ਦੇ ਵਿੱਚ ਜਿਵੇਂ ਗਰਮੈਸ਼ ਵੱਧ ਜਾਣੀ ਹਨਾ, ਜਾਂ ਆਪਣੇ ਫੇਸ ਤੇ ਫੁੰਸੀਆਂ ਨਿਕਲ ਆਉਣੀਆਂ, ਤਾਂ ਫਿਰ ਉਹ ਕਾਫੀ ਹੋਰ ਪ੍ਰੋਬਲਮਸ ਕ੍ਰੀਏਟ ਕਰਨੀਆਂ ਸ਼ੁਰੂ ਕਰ ਦਿੰਦੇ। ਇਸ ਕਰਕੇ ਚੀਜ਼ ਨੂੰ ਲਿਮਟ ਦੇ ਵਿੱਚ ਹੀ ਖਾਣਾ ਚਾਹੀਦਾ। ਔਰ ਇੱਕ ਚੀਜ਼ ਮੈਂ ਹੋਰ, ਬਹੁਤ ਸਾਰੇ ਕਮੈਂਟ ਇਦਾਂ ਦੇ ਵੀ ਆਣਗੇ ਵੀ ਜੀ ਇਹ ਤਾਂ ਗਰਮ ਹੈ, ਇਹ ਗਰਮੈਸ਼ ਕਰੂਗਾ। ਦੇਖੋ, ਗਰਮ ਚੀਜ਼ਾਂ ਦੇ ਨਾਲ ਹੀ ਜਿਹੜਾ ਹੈਗਾ ਬਲੱਡ ਪਤਲਾ ਹੁੰਦਾ ਹੈ, ਗਰਮ ਚੀਜ਼ਾਂ ਦੇ ਨਾਲ ਹੀ ਬਲੋਕੇਜ ਖੁੱਲਦੀ ਹੈ, ਕਦੇ ਵੀ ਠੰਡੀਆਂ ਚੀਜ਼ਾਂ ਨਾਲ ਬਲੋਕੇਜ ਨਹੀਂ ਖੁੱਲਦੀ, ਠੀਕ ਹੈ। ਕਦੇ ਵੀ ਠੰਡੀਆਂ ਚੀਜ਼ਾਂ ਨਾਲ ਬਲੱਡ ਜਿਹੜਾ ਹੈਗਾ ਪਤਲਾ ਨਹੀਂ ਹੁੰਦਾ, ਕਦੇ ਵੀ ਠੰਡੀਆਂ ਚੀਜ਼ਾਂ ਦੇ ਨਾਲ ਜਿਹੜਾ ਹੈਗਾ weight ਨਹੀਂ ਘਟਦਾ, ਗਰਮ ਚੀਜ਼ਾਂ ਦੇ ਨਾਲ ਹੀ ਇਹ ਚੀਜ਼। ਦੇਖੋ, ਜੀਰਾ ਹੁੰਦਾ ਉਹ ਵੀ ਬਹੁਤ ਗਰਮ ਹੁੰਦਾ, ਅਜਵਾਇਨ ਉਹ ਵੀ ਗਰਮ ਹੁੰਦੀ ਹੈ। ਇਹਦੇ ਨਾਲ ਕੀ ਹੁੰਦਾ, ਜੋ ਗਰਮ ਚੀਜ਼ ਆਪਾਂ ਖਾਂਦੇ ਹਾਂ, ਉਹਦੇ ਨਾਲ ਕੈਲਰੀ ਆਪਣੀ ਮੱਚਦੀ ਹੈ, ਜਿਹੜੀ ਆਪਣੀ ਚਰਬੀ ਹੁੰਦੀ ਨਾ, ਕੈਲਰੀਜ਼ ਹੁੰਦੀਆਂ ਨਾ ਜਮ੍ਹਾਂ ਹੋਈਆਂ ਵੀ ਅੰਦਰ, ਫਿਰ ਉਹ ਮੱਚਦੀਆਂ ਨੇ ਤੇ ਉਹਦੇ ਨਾਲ weight ਘਟਦਾ। ਸੋ ਤੁਸੀਂ ਵੀ ਇਹਨੂੰ ਜ਼ਰੂਰ ਅਜਮਾ ਕੇ ਦੇਖਿਓ ਤੇ ਉਦੋਂ ਬਾਅਦ ਦੱਸਿਓ ਤੁਹਾਨੂੰ ਕੋਈ ਰਿਜ਼ਲਟ ਮਿਲਿਆ।
ਮੇਰੀ ਮੰਮੀ ਨੂੰ ਤਾਂ ਇੱਕ ਹੋਰ ਫਾਇਦਾ ਹੋਇਆ, ਉਹਨਾਂ ਦੇ ਹੱਥਾਂ ਤੇ ਇੱਥੇ ਜਿਵੇਂ ਨਾੜਾਂ ਨਹੀਂ ਦਿਖਦੀਆਂ ਹੁੰਦੀਆਂ ਆਪਣੀ ਮੋਟੀਆਂ ਮੋਟੀਆਂ ਜੀਆਂ, ਤਾਂ ਉਹਨਾਂ ਦੇ ਨਾ ਮਤਲਬ ਕਿ ਬਿਲਕੁਲ ਕਾਲੇ ਪੰਚ ਨਾੜਾਂ ਦਿਖਦੀਆਂ ਸੀ। ਔਰ ਉਹ ਕੱਲ ਮੈਨੂੰ ਦੱਸ ਰਹੇ ਸੀ, ਕਹਿੰਦੇ ਹਰਪ੍ਰੀਤ ਮੇਰੇ ਬਹੁਤ ਫਰਕ ਪੈ ਗਿਆ, ਮੇਰੀ ਨਾੜਾਂ ਵੀ ਪਤਲੀਆਂ ਹੋ ਗਈਆਂ, ਤੇ ਕਹਿੰਦੇ ਅੱਗੇ ਕਾਲੇ ਪੰਚ ਸੀ, ਕਹਿੰਦੇ ਹੁਣ ਇਹ ਬਹੁਤ ਵੀ ਫਿੱਕੇ ਜਿਹੇ ਪੰਚ ਰਹਿ ਗਈਆਂ, ਵੀ ਬਿਲਕੁਲ ਐਨ ਜਿਵੇਂ ਆਪਣਾ ਨਾਰਮਲ, ਕਹਿੰਦੇ ਮੇਰਾ ਪਹਿਲਾਂ ਹੱਥ ਹੁੰਦਾ ਸੀ ਉਦਾਂ ਦੀਆਂ ਨਾੜਾਂ ਹੋ ਗਈਆਂ। ਤੇ ਦੇਖੋ ਉਹਨਾਂ ਨੂੰ ਵੀ ਇਹ ਫਰਕ ਦੇਖਣ ਨੂੰ ਮਿਲ ਰਿਹਾ ਤੇ ਸਾਨੂੰ ਵੀ ਇਹਦਾ ਬਹੁਤ ਸੋਹਣਾ ਰਿਜ਼ਲਟ ਦੇਖਣ ਨੂੰ ਮਿਲਿਆ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਇਹਨੂੰ, ਠੀਕ ਹੈ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦੇ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ।